ਬਾਹਰ ਕੱਢਣ ਦਾ ਬਿਆਨ ਦੇ ਕੇ ਜੋ ਹੈ ਹਰਪ੍ਰੀਤ ਸਿੰਘ ਉਹਨਾਂ ਨੇ ਆਪਣੀ ਬੌਖਲਾਹਟ ਦਿਖਾਈ ਹੈ। ਤੁਸੀਂ ਖੁਦ ਹੀ ਆਪਣਾ ਅਸਤੀਫਾ ਦੇ ਦਿਓ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ। ਤਾਂ ਜੋ ਸਾਬਕਾ jathedar ਨੇ ਉਹਨਾਂ ਨੇ ਕਿਹਾ ਰਣਜੀਤ ਸਿੰਘ ਨੇ, ਤੁਸੀਂ ਕਮੇਟੀ ਬਣਾ ਕੇ ਹਰ ਮਸਲਾ ਠੰਡੇ ਬਸਤੇ 'ਚ ਪਾਇਆ, ਤੁਹਾਡੇ ਤੇ ਤੁਹਾਡੇ ਹੀ ਸਾਢੂ ਨੇ ਗੰਭੀਰ ਇਲਜ਼ਾਮ ਲਗਾਏ ਨੇ, ਤੁਸੀਂ ਜਾਂਚ ਕਮੇਟੀ ਸਾਹਮਣੇ ਆਪਣੇ ਇਲਜ਼ਾਮਾਂ ਨੂੰ ਝੂਠਾ ਸਾਬਤ ਕਰੋ। ਤਾਂ Giani Harpreet Singh ਤੇ ਜੋ ਹੈ ਸ਼ਬਦੀ ਵਾਰ ਕੀਤਾ ਗਿਆ, ਜੋ ਰਣਜੀਤ ਸਿੰਘ ਨੇ ਜੋ ਸਾਬਕਾ jathedar ਨੇ ਪਟਨਾ ਸਾਹਿਬ ਦੇ, ਉਹਨਾਂ ਵੱਲੋਂ ਨਿਸ਼ਾਨਾ ਸਾਧਿਆ ਗਿਆ ਹੈ। ਉਹਨਾਂ ਕਿਹਾ ਕਿ ਤੁਸੀਂ ਜਾਂਚ ਕਮੇਟੀ ਸਾਹਮਣੇ ਜੋ ਆਪਣੇ ਇਲਜ਼ਾਮ ਨੇ ਇਹਨਾਂ ਨੂੰ ਝੂਠਾ ਸਾਬਤ ਕਰੋ, ਤੁਹਾਡੇ ਸਾਢੂ ਵੱਲੋਂ ਹੀ ਤੁਹਾਡੇ ਤੇ ਇਲਜ਼ਾਮ ਲਗਾਏ ਨੇ, ਤੁਸੀਂ ਕਮੇਟੀ ਬਣਾ ਕੇ ਹਰ ਮਸਲੇ ਨੂੰ ਠੰਡੇ ਬਸਤੇ 'ਚ ਪਾ ਦਿੱਤਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਤੁਸੀਂ ਖੁਦ ਹੀ ਆਪਣਾ ਅਸਤੀਫਾ ਦੇ ਦਿਓ, ਜੋ ਬਾਹਰ ਕੱਢਣ ਦਾ ਬਿਆਨ ਦੇ ਕੇ ਤੁਸੀਂ ਆਪਣੀ ਬੌਖਲਾਹਟ ਦਿਖਾਈ ਹੈ।
ਔਰ ਆਪ ਨੇ ਆਪਣੀ ਬੌਖਲਾਹਟ ਜ਼ਾਹਰ ਕਰ ਦਿੱਤੀ, ਮੈਨੂੰ ਛੇਤੀ ਕੱਢੋ, ਮੇਰੇ ਤੇ ਦਾਗ ਲਾਓ। ਤੁਸੀਂ ਅਗਰ ਸਮਝਦੇ ਹੋ ਕਿ ਤੁਹਾਡੇ ਤੇ ਦਾਗ ਲਾ ਕੇ ਕੱਢਿਆ ਜਾਣਾ, ਤਾਂ ਤੁਸੀਂ ਆਪ ਹੀ ਆਪਣਾ ਰਿਜ਼ਾਈਨ ਕਰ ਦਿਓ। ਤੁਸੀਂ ਸਗੋਂ ਕਿਹਾ ਮੈਂ ਤਾਂ ਕਰਦਾ ਨਹੀਂ, ਜੋ ਕਰਨਾ ਕਰ ਲਓ। ਜਿਸ ਕਮੇਟੀ ਨੇ ਆਪ ਜੀ ਨੂੰ jathedar ਥਾਪਿਆ, ਅੰਤਰਿਮ ਕਮੇਟੀ ਨੇ, ਜਿਸ ਅੰਤਰਿਮ ਕਮੇਟੀ ਨੇ ਤੁਹਾਡਾ ਮਾਣ ਸਨਮਾਨ ਵਧਾਇਆ, ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਾਲਿਆ, ਪੜ੍ਹਾਇਆ, ਫਿਰ ਸ੍ਰੀ ਮੁਕਤਸਰ ਦਰਬਾਰ ਸਾਹਿਬ ਵਿਖੇ ਸੇਵਾ ਦਿੱਤੀ, ਫਿਰ ਦਮਦਮਾ ਸਾਹਿਬ ਸੇਵਾ ਦਿੱਤੀ, ਸ੍ਰੀ ਅਕਾਲ ਤਖਤ ਸਾਹਿਬ ਸਨਮਾਨ ਝੋਲੀ ਵਿੱਚ ਪਾਇਆ। ਹਾਂ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ। ਤੁਸੀਂ ਕੋਈ ਵੀ ਮਸਲਾ ਆਇਆ ਉਹਦੀ ਕਮੇਟੀ ਬਣਾ ਕੇ ਤੇ ਠੰਡੇ ਬਸਤੇ 'ਚ ਪਾ ਦਿੱਤਾ। ਤੇ ਹੁਣ ਜੇ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਮੈਂਬਰ, ਤੁਹਾਡੇ ਸੱਕੇ ਸਾਂਢੂ ਗੁਰਪ੍ਰੀਤ ਸਿੰਘ ਨੇ ਤੁਹਾਡੇ ਕਰੈਕਟਰ ਸੰਬੰਧੀ ਜੇ ਇਲਜ਼ਾਮ ਲਾਏ ਨੇ, ਆਰੋਪ ਲਾਏ ਨੇ, ਤੁਸੀਂ ਜਾਂਚ ਕਮੇਟੀ ਕੋਲੋਂ ਝੂਠੇ ਸਾਬਤ ਕਰ ਦਿਓ, ਕੋਈ ਗੱਲ ਨਹੀਂ ਰਹੇਗੀ। ਤੇ ਜੇ ਤੁਸੀਂ ਇਸ ਤਰ੍ਹਾਂ ਕਰੋਗੇ, ਉਹਦੇ ਨਾਲ ਤੁਹਾਡੀ ਛਵੀ ਹੋਰ ਜਿਹੜੀ ਹੈ ਅਪਮਾਨਜਨਕ ਬਣਦੀ ਹੈ।